ਪਿੰਡ ਖੱਸਣ 'ਚ ਪੀਰ ਬਾਬਾ ਮੁਲਖ ਸ਼ਾਹ ਦੇ ਦਰਬਾਰ ਤੇ ਛਿਆਲੀਵੇਂ ਸਾਲਾਨਾ ਜੋੜ ਮੇਲੇ ਦੀਆਂ ਤਿਆਰੀਆਂ ਸ਼ੁਰੂ। ਕਸਬਾ ਭੁਲੱਥ ਤੋਂ ਥੋੜ੍ਹੀ ਦੂਰੀ ਤੇ ਪੈਂਦੇ ਪਿੰਡ ਖੱਸਣ ਵਿੱਚ ਪੀਰ ਬਾਬਾ ਮੁਲਖ ਸ਼ਾਹ ਦੇ ਦਰਬਾਰ ਤੇ ਛਿਆਲੀਵੇਂ ਸਾਲਾਨਾ ਜੋੜ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਹਨ। ਇਸ ਮੌਕੇ ਗੱਲਬਾਤ ਕਰਦਿਆਂ ਦਰਬਾਰ ਦੇ ਗੱਦੀ ਨਸ਼ੀਨ ਬਾਬਾ ਧਰਮਵੀਰ ਕਾਲੀਆ ਉਰਫ ਬਾਬਾ ਕਾਲੂ ਨੇ ਦੱਸਿਆ ਕਿ ਮੇਲੇ ਦੌਰਾਨ ਪੰਜਾਬ ਦੇ ਪ੍ਰਸਿੱਧ ਕਲਾਕਾਰ ਹਾਜ਼ਰੀ ਲਗਾਉਣਗੇ ਤੇ ਸਾਰਾ ਦਿਨ ਸੂਫੀਆਨਾ ਮਹਿਫਲ ਸਜਾਈ ਜਾਵੇਗੀ। ਸਾਲਾਨਾ ਜੋੜ ਮੇਲਾ ਦੋ ਜੁਲਾਈ ਤੋਂ ਸ਼ੁਰੂ ਹੋਵੇਗਾ ਤੇ ਦੋ ਦਿਨ ਚੱਲੇਗਾ। ਮੇਲੇ ਦੌਰਾਨ ਪ੍ਰਸਿੱਧ ਸੂਫੀ ਗਾਇਕ ਰਾਜੂ ਸ਼ਾਹ ਮਸਤਾਨਾ, ਅਮਰੀਕ ਮਾਈਕਲ, ਰਿੰਪੀ ਭੱਟੀ, ਦਵਿੰਦਰ ਦਿਆਲਪੁਰੀ, ਸ਼ਿੰਗਾਰ ਨਿਮਾਣਾ, ਸਫਰੀ ਸਾਬੀ ਬਰਾੜ, ਜਸਵਿੰਦਰ ਗੁਲਾਮ, ਕੇ ਕੇ ਸਿੰਘ ਤੇ ਹੋਰ ਨਾਮਵਰ ਸੂਫੀ ਕਲਾਕਾਰ ਆਪਣੀ ਗਾਇਕੀ ਦੇ ਜ਼ੋਰ ਦਿਖਾਉਣਗੇ। ਪਿੰਡ ਖੱਸਣ ਦੀਆਂ ਸੰਗਤਾਂ ਤੇ ਐਨ ਆਰ I ਵੀਰਾਂ ਦੇ ਸਹਿਯੋਗ ਵੱਲੋਂ ਦਿੱਤਾ ਜਾਵੇਗਾ। ਇਸ ਮੌਕੇ ਬੀਬੀ ਕਾਂਤਾ ਰਾਣੀ ਤੇ ਸੰਗਤਾਂ ਵੱਲੋਂ ਪੀਰ ਬਾਬਾ ਮੁਲਖ ਸ਼ਾਹ ਦਰਬਾਰ ਤੇ ਦਰਗਾਹ ਸ਼ਰੀਫ ਤੇ ਚਾਦਰਾਂ ਚੜ੍ਹਾਉਣ ਦੀ ਰਸਮ ਵੀ ਅਦਾ ਕੀਤੀ ਗਈ। ਇਸ ਮੌਕੇ ਗੋਰਾ, ਆਸ਼ੂ ਚੰਦਨ, ਗਗਨ, ਕ੍ਰਿਸ਼ਨਾ, ਕ੍ਰਿਸ, ਵੰਸ਼, ਸੂਰੀਆ, ਗੁੰਨੂ, ਸ਼ੰਮੀ ਕਾਲੀਆ, ਸੁਰਿੰਦਰ ਸਿੰਘ ਮੱਲਾ, ਪ੍ਰਦੀਪ ਸਿੰਘ ਮੱਲਾ, ਅਸ਼ਵਨੀ ਜੰਜੂਆ, ਪ੍ਰਕਾਸ਼ ਸਿੰਘ, ਬਲਵਿੰਦਰ ਸਿੰਘ, ਜਗਦੀਪ, ਸੁਖਵਿੰਦਰ ਜੰਜੂਆ, ਗੁਰਬਾਜ਼ ਜੰਜੂਆ, ਹਰਕੀਰਤ ਜੰਜੂਆ, ਅਸ਼ਵਨੀ ਕੁਮਾਰ, ਮਨੀਮ, ਲਖਵੀਰ ਸਿੰਘ ਮੱਲਾ ਆਦਿ ਹਾਜ਼ਰ ਸਨ। ਪ੍ਰਿਆ ਸਿੱਧੂ ਭੁਲੱਥ ਦੀ ਵਿਸ਼ੇਸ਼ ਰਿਪੋਰਟ।
ਜੀ ਬਾਬਾ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਧਰਮਵੀਰ ਕਾਲੀਆ ਉਰਫ ਬਾਬਾ ਕਾਲੂ ਜੀ।
ਹਾਂਜੀ ਬਾਬਾ ਜੀ, ਅਹ ਤੁਸੀਂ ਅਹ ਕਿੰਨਵਾਂ ਮੇਲਾ ਕਰਾ ਰਹੇ ਆ?
ਇਹ ਬਾਬੇ ਮੁਲਸ਼ਾ ਦੇ ਛਿਆਲਵਾਂ ਮੇਲਾ ਹੋ ਰਿਹਾ।
ਹਾਂਜੀ, ਇਹ ਕਿਹੜੇ ਕਿਹੜੇ ਕਲਾਕਾਰ ਆ ਰਹੇ ਜੀ?
ਕਲੇ ਦੇ ਬਹੁਤ ਬੜੇ ਬੜੇ ਆ ਰਹੇ ਆ, ਸਾਰੇ ਸੂਫੀ ਆ ਰਹੇ ਆ।
ਠੀਕ ਹੈ ਜੀ। ਤੇ ਬਾਬਾ ਜੀ, ਕਿੱਦਾਂ ਕਿੱਦਾਂ ਪ੍ਰੋਗਰਾਮ ਹੈਗਾ ਹੈ, ਜਾਣਕਾਰੀ ਦਿਓ।
ਪ੍ਰੋਗਰਾਮ ਦੋ ਤਰੀਕ ਨੂੰ ਪਹਿਲੋਂ ਦਵਿੰਦਰ ਦਿਆਲਪੁਰੀਆ ਗਾਏਗਾ, ਉਹਦੇ ਬਾਅਦ ਕੁਆਲੀ ਹੋਏਗੀ ਤੇ ਅਗਲੇ ਦਿਨ ਸੂਫੀ ਸਵੇਰੇ ਨੌ ਵਜੇ ਝੰਡਾ ਚੜੂਗਾ, ਚਾਦਰਾਂ ਦੀ ਰਸਮ ਹੋਊਗੀ ਤੇ ਅਗਲੇ ਦਿਨ ਪੂਰਾ ਦਿਨ ਵੱਡੇ ਵੱਡੇ ਗਾਇਕ ਆ ਰਹੇ, ਸੂਫੀ ਕੰਮ ਚੱਲੇਗਾ।
ਠੀਕ ਹੈ ਬਾਬਾ ਜੀ। ਬਾਬਾ ਜੀ, ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸੰਗਤਾਂ ਨੂੰ ਇਹ ਕਹਿੰਦੇ ਆ, ਆਪਣੇ ਸਾਰੇ ਬੀਬੀ ਭਰਾ ਭੈਣਾਂ ਸਾਰੇ ਤੁਮ ਤੁਮਾ ਕੇ ਤੇ ਬਾਬੇ ਦੇ ਦਰਬਾਰ ਤੇ ਪੁੱਜਣ, ਬਾਬੇ ਮੁਲਸ਼ਾ ਦਰਬਾਰ ਤੇ ਪਹੁੰਚਣ ਔਰ ਆਣ ਕੇ ਰੌਣਕਾਂ ਵਧਾਉਣ ਤੇ ਜੈ ਜੈਕਾਰਾਂ ਬਾਬੇ ਮੁਲਸ਼ਾ ਦੀਆਂ ਕਰਾਉਣ। ਜਲਕਾਰਾ ਬਾਬੇ ਮੁਲਸ਼ਾ ਜੀ ਦਾ,
ਓ ਸੱਚੇ ਦਰਬਾਰ ਕੀ ਜੈ।
ਜਲਕਾਰਾ ਮੇਰੇ ਸਾਈਆਂ ਦਾ,
ਓ ਸੱਚੇ।
ਦਰਬਾਰ ਕੀ ਜੈ।
ਜੈਲਕਾਰਾ ਬਾਬੇ ਟਿਊਬਲ ਵਾਲੇ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈ ਜੈਕਾਰਾਂ, ਜੈ ਜੈਕਾਰਾਂ ਬਾਬਾ ਮੁਲਕ ਸ਼ਾਹ ਦੀਆਂ ਮਿਹਰਾਂ ਹੋਣ ਸਾਰਿਆਂ ਦੇ, ਸਾਰਿਆਂ ਦੀ ਕਿਰਪਾ ਬਣਾਈ ਰੱਖੇ ਮੇਰੇ ਸਾਈਂ, ਸਾਰਾ ਹੱਥ ਭਰਿਆ ਉੱਪਰ ਸਿਰਾਂ ਦੇ ਸਾਰਿਆਂ ਦੇ ਰੱਖੇ।
ਬਾਬਾ ਜੀ, ਇੱਕ ਜਾਣਕਾਰੀ ਹੋਰ ਅ, ਪ੍ਰਾਪਤ ਕਰਨੀ ਹੈ ਤੁਹਾਡੇ ਕੋਲ।
ਜੀ।
ਇਹ ਸੁਣਨ ਚ ਆਇਆ ਵੀ ਤੁਸੀਂ ਤਿੰਨ ਤਰੀਕ ਨੂੰ ਹਵਨ ਵੀ ਸਵੇਰੇ ਕਰਦੇ ਆ।
ਨਹੀਂ ਨਹੀਂ, ਦੋ ਤਰੀਕ ਨੂੰ, ਤਿੰਨ ਤਰੀਕ ਨੂੰ, ਤਿੰਨ ਤਰੀਕ ਨੂੰ ਸਵੇਰੇ ਛੇ ਵਜੇ ਹਵਨ ਕਰਨਾ ਹੁੰਦਾ, ਛੇ ਤੋਂ ਅੱਠ ਵਜੇ ਤੱਕ ਹਵਨ ਹੁੰਦਾ ਹੁੰਦਾ।
ਦੋ ਠੀਕ ਹੈ ਜੀ।
ਉਸ ਤੋਂ ਬਾਅਦ ਵਿੱਚ ਆਦੇ ਰਸਮ ਜ਼ਰੂਰੀ ਆ।
ਠੀਕ ਹੈ।
ਹਾਂ, ਸਵੇਰੇ ਸੰਗਤ ਜਿਹੜੀ ਸਵੇਰੇ ਸਵੇਰੇ ਆਏਗੀ, ਸਵੇਰੇ ਚਾਹ ਪਰੌਂਠੇ ਦਾ ਲੰਗਰ ਚੱਲਦਾ ਗਿਆਰਾਂ ਵਜੇ ਤਾਈਂ, ਚਾਹ ਪਰੌਂਠਾ ਜਿਹੜਾ ਮਾਲਕਾਂ ਨੇ ਛਕ ਸਕਦਾ। ਉਸ ਤੋਂ ਬਾਅਦ ਦੂਜੇ ਲੰਗਰ ਸ਼ੁਰੂ ਹੋ ਜਾਣੇ ਆ। ਰਾਤ ਨੂੰ ਵੀ ਚੱਲਣਗੇ, ਦਿਨੇ ਵੀ ਚੱਲਣਗੇ, ਤਿੰਨ ਦਿਨ ਲੰਗਰ ਚੱਲਦਾ ਰਹੇਗਾ ਬਾਬੇ ਦਾ ਜੀ।
ਠੀਕ ਹੈ ਬਾਬਾ ਜੀ।
ਮਤਲਬ ਦੋ ਤਰੀਕ ਨੂੰ, ਤਿੰਨ ਤਰੀਕ ਨੂੰ, ਚਾਰ ਤਰੀਕ ਤੱਕ ਲੰਗਰ ਚੱਲਦਾ ਰਹੂਗਾ ਬਾਬੇ ਦਾ ਜੀ।
ਠੀਕ ਹੈ ਜੀ।
ਬਾਬਾ ਮਿਹਰਾਂ ਕਰੇ ਸੱਚੇ ਪਾਤਸ਼ਾਹ, ਸਾਰਿਆਂ ਦੀ ਕਿਰਪਾ ਕਰੂਗਾ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ ਜੀ। ਤੁਸੀਂ ਆਓ ਤੇ ਬਾਬੇ ਦੇ ਆਣ ਕੇ ਰੌਣਕਾਂ ਵਧਾਓ। ਜੈ ਜੈਕਾਰਾਂ ਬਾਬੇ ਮੁਲਕ ਸ਼ਾਹ ਦੀਆਂ ਆਉਣ ਸਾਰੇ ਪਾਸੇ ਆ ਜੀ।
ਠੀਕ ਹੈ ਜੀ।
ਕਿਰਪਾ ਭਰਿਆ ਹੱਥ ਰੱਖੇ ਸਾਰਿਆਂ ਤੇ, ਤਾਂ ਹੀ ਤਾਰ ਮਿਹਰ ਕਰੇ ਸਾਰਿਆਂ ਤੇ।
ਬਾਬਾ ਪੀਰ ਮੁਲਕ ਸ਼ਾਹ ਦਾ।
ਬੋਲ ਸਾਚੇ ਦਰਬਾਰ ਕੀ ਜੈ।